ਬਹੁਤ ਚਰਚਾ ਇਹ ਕਰ ਰਹੇ ਹਾਂ ਕਿ ਪ੍ਰਵਾਸ ਹੋ ਗਿਆ, ਸਾਡੇ ਪਾਣੀਆਂ ਤੇ ਹਮਲਾ ਹੈ, ਸਾਡੀ ਬੋਲੀ ਤੇ ਹਮਲਾ। ਅਸੀਂ ਹੁਣ ਤਾਂ ਇਹ ਰੋਜ਼ ਗੱਲ ਕਰ ਰਹੇ ਹਾਂ ਕਿ ਹਿੰਦੀ ਦਾ, ਇੰਗਲਿਸ਼ ਦਾ ਚਲਨ, ਸਾਡੇ ਸਕੂਲਾਂ 'ਚ ਜਵਾਕ ਹੁਣ ਪੰਜਾਬੀ ਬੋਲਣੀ ਗੁਨਾਹ ਹੋ ਗਿਆ। ਫਿਰ ਇਹਦੀ ਪੋਜ਼ਿਟਿਵਿਟੀ ਕਿੱਥੋਂ ਲੈ ਕੇ ਆਵਾਂਗੇ ਅਸੀਂ? ਕਿਹੜੇ ਕੋਈ ਤਾਂ ਹੈ ਜਿਹੜਾ ਨੱਕਾ ਮੋੜ ਕੇ ਕਵੇ ਹੁਣ ਇੱਧਰ ਨੂੰ ਤੁਰ ਗਏ ਆਪਾਂ।
ਉਹ ਮੈਨੂੰ ਇੱਕੋ ਹੀ ਅਟੁੱਟ ਵਿਸ਼ਵਾਸ ਹੈ ਜੀ ਕਿ ਇਹ ਬਾਬੇ ਨਾਨਕ ਦੀ ਧਰਤੀ ਹੈ। ਇਹਨੂੰ ਬੜੇ ਬੰਦੇ ਹੱਲੇ ਕਰ ਕਰ ਆਏ ਬਰਬਾਦ ਕਰਨ ਲਈ, ਸਾਰਾ ਇਤਿਹਾਸ ਪੜ੍ਹ ਲਓ ਤੁਸੀਂ, ਪਰ ਇਹ ਕਿਸੇ ਤੋਂ ਖਤਮ ਨਹੀਂ ਹੋਈ ਧਰਤੀ। ਇਹਦੇ 'ਚ ਕੋਈ ਤਾਂ ਅਲੌਕਿਕ ਸ਼ਕਤੀ ਹੈਗੀ ਹੈ, ਕੋਈ ਤਾਂ ਗੁਰੂ ਨਾਨਕ ਸਾਹਿਬ ਦੀ ਪਾਵਰ ਇਸ ਧਰਤੀ ਦੇ ਵਿੱਚ ਸਦੀਵੀ ਜਿਉਂਦੀ ਹੈ ਕਿ ਜਿਹੜੀ ਇਹਨੂੰ ਕਦੇ ਮੁੱਕਣ ਨਹੀਂ ਦਿੰਦੀ। ਦੌਰ ਆਉਣਗੇ, ਇਹ ਵੀ ਦੌਰ ਹੈ, ਇਸ ਤੋਂ ਬਾਅਦ ਵੀ ਬੜੇ ਦੌਰ ਆਉਣਗੇ, ਪਰ ਜੇ ਅੱਜ ਵੀ ਮੱਕੜ ਸਾਹਿਬ ਔਰ ਮੈਂ ਦੋਵੇਂ ਮਿਲ ਕੇ ਇਹਦੇ ਤੇ ਗੱਲ ਕਰ ਰਹੇ ਹਾਂ ਨਾ, ਇਹਦਾ ਮਤਲਬ ਗੱਲ ਮਰੀ ਨਹੀਂ ਅਜੇ।
ਹੂੰ।
ਸੋ ਇਹ ਗੱਲ ਮਰੇਗੀ ਨਹੀਂ, ਇਹ ਗੱਲ ਫਿਰ ਪਨਪੇਗੀ, ਗੱਲ ਉੱਗੇਗੀ।